ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਬੁਕਰਮ ਅਟੈਚ ਕਰਾਂਗੇ ਸਲਵਾਰ ਦੇ ਕੁੰਦਿਆਂ ਤੇ ਪੌਂਚਿਆਂ ਦੇ ਇਸ ਤਰੀਕੇ ਨਾਲ। ਦੇਖੋ ਕਿੰਨੀ ਸਫਾਈ ਨਾਲ ਬੁਕਰਮ ਅਟੈਚ ਕੀਤੀ ਹੈ। ਬੁਕਰਮ ਬਿਲਕੁਲ ਨਵਾਂ ਤਰੀਕਾ ਜੀ ਅਟੈਚ ਕਰਨ ਦਾ। ਇਹਦੇ ਨਾਲ ਕੀ ਆਪਣੇ ਪੌਂਚੇ ਦੇ ਨੀਚੇ ਕੋਈ ਵੀ ਵਲ ਨਹੀਂ ਪਊਗਾ ਤੇ 5 ਮਿੰਟਾਂ 'ਚ ਹੀ ਆਪਾਂ ਬੁਕਰਮ ਨੂੰ ਅਟੈਚ ਕਰ ਦਿਆਂਗੇ। ਤੇ ਪੌਂਚਾ ਤੁਸੀਂ ਆਪਦੀ ਪਸੰਦ ਨਾਲ ਭਰ ਸਕਦੇ, ਜਿਹੜਾ ਮਰਜ਼ੀ ਭਰ ਸਕਦੇ ਆ। ਤੇ ਚਲੋ ਜੀ, ਵੀਡੀਓ ਕਰਦੇ ਆਪਾਂ ਸਟਾਰਟ। ਕਿ ਨਵਾਂ ਤੇ ਸੌਖਾ ਤਰੀਕਾ ਹੋਵੇ ਆਪਾਂ ਨੂੰ। ਤੇ ਆਪਾਂ ਕੀ ਕਰਨਾ, ਦੇਖੋ ਜੀ, ਇਹ ਆਪਣੀ ਸਲਵਾਰ ਦਾ ਨੀਚੇ ਵਾਲੇ ਕੁੰਦਿਆਂ ਵਾਲਾ ਪਾਸਾ ਆ ਗਿਆ ਜੀ, ਜਿੱਥੇ ਆਪਾਂ ਬੁਕਰਮ ਲਾਉਣੀ ਹੈ। ਤੇ ਬੁਕਰਮ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਬੁਕਰਮ ਲਵਾਂਗੇ ਤੇ ਜਿੱਥੇ ਆ ਕੁੰਦਾ ਆਪਣਾ ਸਟਾਰਟ ਹੈ, ਇੱਥੋਂ ਆਪਾਂ ਇੰਨੀ ਵੱਧ ਬੁਕਰਮ ਰੱਖਾਂਗੇ, ਦੂਸਰੀ ਸਾਈਡ ਵੀ ਇੰਨੀ ਵੱਧ ਬੁਕਰਮ ਰੱਖ ਕੇ ਤੇ ਇੱਥੋਂ ਕਟਿੰਗ ਕਰ ਦਾਂਗੇ। ਤੇ ਦੋ ਪੌਂਚਿਆਂ ਦੀ ਇੱਕੋ ਹੀ ਬੁਕਰਮ ਲੈ ਲਾਂਗੇ ਜੀ ਆਪਾਂ ਇਸ ਤਰੀਕੇ ਨਾਲ। ਇਸ ਤੋਂ ਬਾਅਦ ਇੱਕ ਕੱਪੜਾ ਲਵਾਂਗੇ ਆਪਾਂ, ਇਸ ਤਰੀਕੇ ਨਾਲ ਬੁਕਰਮ ਲਾਵਾਂਗੇ ਜੀ। ਤੇ ਬੁਕਰਮ ਦੇ ਇਧਰਲੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਉੱਪਰ ਕੱਪੜਾ ਰੱਖ ਕੇ ਸਿਲਾਈ ਲਾ ਦਾਂਗੇ ਤੇ ਇਧਰਲੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਕੱਪੜਾ ਰੱਖ ਕੇ ਉੱਪਰ ਸਿਲਾਈ ਲਾ ਦਾਂਗੇ। ਇਸ ਤਰੀਕੇ ਨਾਲ ਫੋਲਡਿੰਗ ਕਰਨਾ ਦੋਨੇ ਪਾਸੇ ਕੱਪੜਾ, ਉੱਪਰ ਆਪਾਂ ਸਿਲਾਈ ਲਾ ਦਾਂਗੇ। ਦੋਨਾਂ ਸਾਈਡ ਤੋਂ ਬੁਕਰਮ ਨੂੰ ਆਪਾਂ ਕਵਰ ਕਰ ਲੈਣਾ ਇਸ ਤਰੀਕੇ ਨਾਲ। ਇਧਰੋਂ ਵੀ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਲੈਣਾ ਜੀ। ਇਸ ਤਰੀਕੇ ਨਾਲ ਦੇਖੋ, ਬੁਕਰਮ ਆਪਣੀ ਜਮਾ ਕਵਰ ਹੋ ਗਈ ਜੀ ਇੱਕ ਸਾਈਡ ਤੋਂ, ਤੇ ਇੱਕ ਸਾਈਡ ਤੋਂ ਆਪਾਂ ਇਸ ਤਰੀਕੇ ਨਾਲ ਬੁਕਰਮ ਲਾਈ ਹੈ ਜੀ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਹਾਂਜੀ, ਆਪਾਂ ਇਸ ਤਰੀਕੇ ਨਾਲ ਬੁਕਰਮ ਰੱਖਣੀ ਆ। ਇਸ ਤਰ੍ਹਾਂ ਇੰਨੀ ਵੱਧ ਕੇ ਬੁਕਰਮ ਰੱਖਾਂਗੇ ਇੱਕ ਸਾਈਡ ਤੇ, ਤੇ ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਆ। ਦੇਖੋ ਜੀ, ਇੱਕ ਆਪਣੀ ਸਿਲਾਈ ਲੱਗ ਗਈ ਹੈ ਇਸ ਤਰੀਕੇ ਨਾਲ। ਇਹ ਬਿਲਕੁਲ ਨਵਾਂ ਤਰੀਕਾ ਬੁਕਰਮ ਅਟੈਚ ਕਰਨ ਦਾ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਪੁੱਠੇ ਪਾਸੇ ਬੁਕਰਮ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਬੁਕਰਮ ਆ ਜੂਗੀ। ਤੇ ਇਸ ਤੋਂ ਬਾਅਦ ਕੀ ਕਰਨਾ ਆਪਾਂ? ਉੱਪਰ ਸਿਲਾਈ ਲਾ ਦੇਣੀ ਹੈ ਇਸ ਤਰੀਕੇ ਨਾਲ।
ਦੇਖੋ ਜੀ, ਕਿੰਨੀ ਸਫਾਈ ਨਾਲ ਆਪਣੀ ਬੁਕਰਮ ਅਟੈਚ ਹੋਈ ਹੈ। ਹਾਂਜੀ, 5 ਮਿੰਟ ਵੀ ਨਹੀਂ ਲੱਗਣੇ ਆਪਣੀ ਬੁਕਰਮ ਅਟੈਚ ਕਰਨ ਵਾਸਤੇ। ਦੇਖੋ, 5 ਮਿੰਟਾਂ 'ਚ ਆਪਾਂ ਬੁਕਰਮ ਅਟੈਚ ਕਰ ਲਈ। ਦੇਖੋ ਕਿੰਨੀ ਸਫਾਈ ਨਾਲ ਬੁਕਰਮ ਆਪਣੀ ਅਟੈਚ ਹੋਈ ਹੈ ਇਸ ਤਰੀਕੇ ਨਾਲ ਸਲਵਾਰ ਦੇ ਕੁੰਦਿਆਂ ਦੇ ਪੌਂਚਿਆਂ ਤੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਰੇ ਜ਼ਰੂਰ ਟਰਾਈ ਕਰੋ ਬੁਕਰਮ ਅਟੈਚ ਕਰਨਾ। ਤੇ ਹਾਂਜੀ, ਛੋਟੀ ਜਿਹੀ ਵੀਡੀਓ ਸੀ ਤੇ ਵੀਡੀਓ ਤੁਹਾਡੇ ਬਹੁਤ ਕੰਮ ਦੀ ਹੈ ਜੀ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।